ਹੱਕ ਸੱਚ ਦੀ ਆਵਾਜ਼ News Punjab ਦੇਖ ਰਹੇ ਦਰਸ਼ਕਾਂ ਨੂੰ ਪੱਤਰਕਾਰ ਮਨਜੀਤ ਸਿੰਘ ਲੀਲਾ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਦਰਸ਼ਕੋ, ਤੁਹਾਨੂੰ ਪਤਾ ਹੀ ਹੈ ਜੋ ਪੰਜਾਬ ਵਿੱਚ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਹੋਣ ਜਾ ਰਹੀਆਂ ਤੇ ਵੱਖ-ਵੱਖ ਸਿਆਸੀ ਪਾਰਟੀਆਂ ਨੇ ਆਪਣੇ ਆਪਣੇ ਉਮੀਦਵਾਰ ਚੋਣ ਮੈਦਾਨ ਵਿੱਚ ਉਤਾਰ ਕੇ ਉਹਨਾਂ ਨੂੰ ਜਿਤਾਉਣ ਲਈ ਅੱਡੀ ਚੋਟੀ ਦਾ ਜਿਹੜਾ ਜ਼ੋਰ ਲਗਾਇਆ ਜਾ ਰਿਹਾ ਤੇ ਵੱਖ-ਵੱਖ ਘਰ ਘਰ ਘਰਾਂ ਵਿੱਚ ਜਾ ਕੇ ਅਤੇ ਵੱਖ-ਵੱਖ ਪਿੰਡਾਂ ਵਿੱਚ ਜਾ ਕੇ ਚੋਣ ਜਲਸੇ ਕੀਤੇ ਜਾ ਰਹੇ ਆ। ਇਸੇ ਲੜੀ ਦੇ ਤਹਿਤ ਹਲਕਾ ਦਾਖਾ ਦੇ ਵਿਧਾਇਕ ਮਨਪ੍ਰੀਤ ਇਆਲੀ ਵੱਲੋਂ ਜੋ ਸ਼੍ਰੋਮਣੀ ਅਕਾਲੀ ਦਲ ਤੋਂ ਵੱਖ ਹੋ ਕੇ ਆਪਣੇ ਆਜ਼ਾਦ ਉਮੀਦਵਾਰ ਚੋਣ ਮੈਦਾਨ ਵਿੱਚ ਉਤਾਰੇ ਹਨ ਤੇ ਉਹਨਾਂ ਵੱਲੋਂ ਵੱਖ-ਵੱਖ ਪਿੰਡਾਂ ਵਿੱਚ ਜਾ ਕੇ ਲੋਕਾਂ ਨਾਲ ਰਾਬਤਾ ਕਾਇਮ ਕੀਤਾ ਜਾ ਰਿਹਾ। ਤੇ ਜ਼ੋਨ ਪੜੈਨ ਦੀ ਜੇ ਗੱਲ ਕਰੀਏ ਤਾਂ ਉੱਥੋਂ ਗੁਰਮੀਤ ਸਿੰਘ ਹਾਂਸ ਜੋ ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਲੜ ਰਹੇ ਆ, ਉਹਨਾਂ ਨੂੰ ਜਿਤਾਉਣ ਲਈ ਤੇ ਹੋਰ ਵੱਖ-ਵੱਖ ਬਲਾਕ ਸੰਮਤੀ ਜਿਹੜੇ ਉਮੀਦਵਾਰ ਜਿਤਾਉਣ ਲਈ ਪਿੰਡਾਂ ਵਿੱਚ ਚੋਣ ਜਲਸੇ ਕੀਤੇ ਜਾ ਰਹੇ ਆ। ਆਓ ਵੱਖ-ਵੱਖ ਲੋਕਾਂ ਨੂੰ ਮਨਪ੍ਰੀਤ ਇਆਲੀ ਤੇ ਗੁਰਮੀਤ ਸਿੰਘ ਹਾਂਸ ਕੀ ਅਪੀਲ ਕਰਦੇ ਆ, ਆਓ ਤੁਹਾਨੂੰ ਦਿਖਾਉਂਦੇ ਹਾਂ ਵੱਖ-ਵੱਖ ਪਿੰਡਾਂ ਦੇ ਦ੍ਰਿਸ਼।
ਮੇਰੇ ਸਾਹਮਣੇ ਮੇਰੇ ਪਿਆਰੇ ਬਜ਼ੁਰਗ ਭਰਾ, ਜਿੰਨੇ ਵੀਰ ਮੈਂ ਪਹੁੰਚੇ ਆ, ਭੈਣਾਂ, ਮਾਤਾਵਾਂ, ਜਿੰਨੇ ਵੀ ਆਏ ਆ ਤੁਸੀਂ ਸਿਰ ਮੱਥੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਜ਼ੋਨ ਪੜੈਣ ਤੋਂ ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਉਮੀਦਵਾਰ ਮਨਪ੍ਰੀਤ ਸਿੰਘ ਇਆਲੀ ਨੇ ਆਪਾਂ ਨੂੰ ਮੌਕਾ ਦਿੱਤਾ ਕਿ ਸੋਚ ਸਮਝ ਕੇ ਇਹਨਾਂ ਨੇ ਆਪਾਂ ਨੂੰ ਖੜਾਇਆ, ਆਪਾਂ ਇਹਨਾਂ ਦੇ ਰਿਣੀ ਆ। ਬਾਕੀ ਤੁਹਾਨੂੰ ਪਤਾ ਹੀ ਹੈ, ਇਹਨਾਂ ਦੇ ਸਾਰੇ ਕੰਮ ਕੀਤੇ, ਜੋ ਵੀ ਕੀਤਾ ਤੁਹਾਨੂੰ ਸਭ ਜਾਣੂ, ਆਪਣੇ ਦਾ ਨੇੜੇ ਰਹਿੰਦੇ ਆ। ਤੇ ਬਾਕੀ ਲਖਵੀਰ ਸਿੰਘ ਜੀ ਬਲਾਕ ਮਾਥੋਂ ਬਲਾਕ ਸੰਮਤੀ ਤੋਂ ਖੜੇ ਆ। ਤੇ ਅਸੀਂ ਇਹੀ ਤੁਹਾਨੂੰ ਬੇਨਤੀ ਕਰਦੇ ਆ ਵੀ 14 ਤਰੀਕ ਨੂੰ ਤੁਸੀਂ ਟਰੱਕ ਤੇ ਮੋਹਰਾਂ ਲਾਉਣੀ ਆ ਤੇ ਇੱਕ ਟਾਰਚ। ਬਾਕੀ ਤੁਸੀਂ ਪਤਾ ਹੀ ਆ ਵੀ ਅੱਗੇ ਆਪਾਂ ਤੱਕੜੀ ਦੇ ਨਿਸ਼ਾਨ ਤੇ ਲੜਦੇ ਹਾਂ, ਇਹ ਤੇ ਆਪਾਂ ਆਜ਼ਾਦ ਲੜ ਰਹੇ ਹਾਂ। ਇਹ ਭੁਲੇਖਾ ਨਾ ਖਾਇਓ, ਬੜੀ ਸੋਚ ਸਮਝ ਕੇ, ਕਿਉਂਕਿ ਕਈ ਭਰਾ ਕਹਿ ਦਿੰਦੇ ਵੀ ਇਆਲੀ ਸਾਹਿਬ ਤੱਕੜੀ ਤੇ ਸੀ ਨਾ, ਆਪਾਂ ਉਹਨਾਂ ਨਾਲ ਨਾਰਾਜ਼ ਆ, ਸਾਡਾ ਲੀਡਰ ਨਾਰਾਜ਼ ਆ, ਇਹਦੇ ਸਿਧਾਂਤਾਂ ਤੇ ਨਹੀਂ ਚੱਲਦੇ ਉਹ। ਬੜਾ ਜ਼ੋਰ ਲਾਇਆ, ਆਪਾਂ ਤਾਂ ਆਪਣੇ ਤੇ ਹੀ ਆ ਸਾਰਾ ਕੁਝ, ਜਿੱਧਰ ਨੂੰ ਕਹਿਣਗੇ ਸਿੱਧੇ ਹੋ ਕੇ ਤੁਰ ਪਾਂਗੇ। ਬਾਕੀ ਤੁਸੀਂ ਸਾਰੇ ਪਤਾ ਵੀ ਕਿੰਨਾ ਕੰਮਕਾਰ, ਜਦੋਂ ਵੀ ਆਪਾਂ ਜਾਂਦੇ ਆ ਆਪਾਂ ਨੂੰ ਜਵਾਬ ਨਹੀਂ ਦਿੰਦੇ। ਦੋ ਬੈਲਟ ਪੇਪਰ ਮਿਲਦੇ ਆਪਣੇ ਨਿਸ਼ਾਨ, ਦੋ ਪਰਚੀਆਂ, ਇੱਕ ਗੁਲਾਬੀ ਜੀ ਹਾਂ, ਉਹ ਜ਼ਿਲ੍ਹਾ ਪ੍ਰੀਸ਼ਦ ਦੀ ਇੱਕ ਚੱਲੀ ਉੱਤੇ ਜਿਹੜੀ ਮੋਹਰ ਆ, ਉਹ ਤੇ ਘਬਰਾਉਣਾ ਨਹੀਂ ਹੈ, ਵਿਚਾਲੇ ਨਿਸ਼ਾਨ ਤੇ ਲਾਉਣੀ ਹੈ। ਕਈ ਵਾਰੀ ਨਾ ਗਿਣਤੀ ਜੋ ਲਾਈਨ ਤੇ ਇੱਧਰ ਉੱਧਰ ਹੁੰਦੀ, ਉਹ ਰੱਦ ਕਰ ਦਿੰਦੇ ਆ। ਆਪਾਂ ਨੂੰ ਇੱਕ ਇੱਕ ਵੋਟ ਕੀਮਤੀ ਆ। ਬਾਕੀ ਤੁਸੀਂ ਪਤਾ ਹੀ ਆ ਵੀ ਵੀਰਵਾਲ ਸਾਹਿਬ ਬਹੁਤ ਜ਼ੋਰ ਲਾ ਰਹੇ ਆ, ਬਾਕੀ ਤੁਹਾਨੂੰ ਵਿਸਾਰ ਨਾਲ ਯਾਲੀ ਸਾਹਿਬ ਦੱਸਣਗੇ। ਤੇ ਬਸ ਮਿਹਰਬਾਨੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਬੋਲੇ ਸੋ ਨਿਹਾਲ। ਸਰ ਗੁਰਮੀਤ ਸਿੰਘ ਜੀ ਹਾਂਸ।
ਮੇਰੇ ਸਤਿਕਾਰਯੋਗ ਵੀਰੋ ਤੇ ਭੈਣੋ, ਭਰਾਵੋ, ਬਜ਼ੁਰਗੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਤੁਹਾਡੇ ਨਗਰ ਵਿੱਚ ਵੋਟਾਂ ਮੰਗਣ ਆਏ ਆ ਮਨਪ੍ਰੀਤ ਸਿੰਘ ਇਆਲੀ ਦੇ ਕੰਮਾਂ ਲਈ। ਉਹਨਾਂ ਨੇ ਮੈਨੂੰ ਜ਼ਿਲ੍ਹਾ ਪ੍ਰੀਸ਼ਦ ਦਾ ਉਮੀਦਵਾਰ ਚੁਣ ਕੇ ਮਾਣ ਬਖਸ਼ਿਆ। ਮੈਂ ਸਾਰੇ ਵੀਰ ਭੈਣ ਭਰਾਵਾਂ ਨੂੰ ਬੇਨਤੀ ਕਰਦਾ ਬਈ ਚੋਣ ਨਿਸ਼ਾਨ ਟਰੱਕ ਉੱਤੇ ਮੋਹਰਾਂ ਲਾ ਕੇ ਕਾਮਯਾਬ ਕਰੋ। ਦੂਸਰਾ ਬਲਾਕ ਸੰਮਤੀ ਦਾ ਬੈਟਰੀ, ਜੋ ਟਾਰਚ ਬੈਟਰੀ ਆ, ਉਹ ਨਿਸ਼ਾਨ ਹੈ। ਬਾਕੀ ਤੁਸੀਂ ਸਾਰੇ ਮਨਪ੍ਰੀਤ ਸਿੰਘ ਇਆਲੀ ਦੇ ਜਾਣੂ ਕੰਮ, ਜਦੋਂ ਵੀ ਤੁਸੀਂ ਜਾਂਦੇ ਹੋ ਦਿਨ ਪਰ ਰਾਤ ਜਦੋਂ ਵੀ ਜਾਓ, ਕੋਈ ਜਵਾਬ ਨਹੀਂ। ਇਹ ਆਪਣੀ ਜਿਹੜੀ ਇਲੈਕਸ਼ਨ ਆ, ਇਹ ਵੱਖਰੀ ਆ ਜੀ। ਅੱਗੇ ਆਪਾਂ ਤੱਕੜੀ ਦੇ ਨਿਸ਼ਾਨ ਤੇ ਲੜਦੇ ਹੁੰਦੇ ਸੀ, ਆਪਾਂ ਹੁਣ ਆਜ਼ਾਦ ਉਮੀਦਵਾਰ ਆ, ਮਨਪ੍ਰੀਤ ਸਿੰਘ ਇਆਲੀ ਨਾਲ ਖੜੇ ਆ ਜੀ। ਆਪਣੀ ਇਸ ਟਾਈਮ ਕੋਈ ਪਾਰਟੀ ਨਹੀਂ। ਅੱਗੇ ਸ਼੍ਰੋਮਣੀ ਅਕਾਲੀ ਦਲ ਸੀਗਾ, ਉਹ ਸਾਡੇ ਲੀਡਰ ਦੇ ਹਿਸਾਬ ਤੇ ਨਹੀਂ ਚੱਲਿਆ। ਇਸ ਕਰਕੇ ਸਾਡੇ ਲੀਡਰ ਨੇ ਕਿਹਾ ਪਹਿਲਾਂ ਆਪਦੇ ਕੰਮ ਠੀਕ ਕਰੋ, ਫੇਰ ਵਿਚਾਰ ਹੋ ਸਕਦੀ ਆ, ਕਿਉਂਕਿ ਉਹਨਾਂ ਨੇ ਗੁਰੂ ਸਾਹਿਬ ਦੀ ਬੇਅਦਬੀ ਕਿੰਨਾ ਕੁਛ ਕੀਤਾ, ਮਾਫੀਆਂ ਮੰਗ ਕੇ ਅਕਾਲ ਤਖਤ ਦੇ ਮੂਹਰੇ ਬਹਿ ਕੇ ਜੀ ਆਹ ਕੀਤਾ, ਹਾਂਜੀ ਕੀਤਾ, ਆਹ ਕੀਤਾ, ਹਾਂਜੀ ਕੀਤਾ, ਫੇਰ ਮੁੱਕਰ ਗਏ। ਗਲਤੀਆਂ ਤੋਂ ਗਲਤੀ ਤੇ ਗਲਤੀ ਤੋਂ ਕਰੀ ਜਾ ਰਿਹਾ। ਆਪਣੇ ਜੋ ਲੀਡਰ ਨੇ ਉਹਨਾਂ ਨੂੰ ਇਹੀ ਗੱਲ ਕਹੀ ਹੈ ਵੀ ਹਾਲਾਤ ਠੀਕ ਕਰੋ, ਜੋ ਕਿ ਪੰਥ ਦੀ ਪਾਰਟੀ ਹੈ ਜੀ, ਇਹਦੀ ਆਪ ਦੀ ਪਾਰਟੀ ਨਹੀਂ, ਕਿਸੇ ਦੇ ਨਾਂ ਦੀ ਪਾਰਟੀ ਨਹੀਂ ਗਈ ਹੈ, ਇਹ ਸਾਰੇ ਪੰਥ ਦੀ ਪਾਰਟੀ ਆ। ਇਸ ਕਰਕੇ ਤੁਸੀਂ ਮਨਪ੍ਰੀਤ ਸਿੰਘ ਇਆਲੀ ਦਾ ਸਾਥ ਦਿਓ। ਇਹ ਇਲੈਕਸ਼ਨ ਤੁਸੀਂ ਮਾਮੂਲੀ ਨਾ ਸਮਝੋ, ਇਹ ਹਲਕੇ ਦਾਖੇ ਨੇ ਆਪਣਾ ਸਾਰੇ ਵਰਲਡ ਦੇ ਵਿੱਚ ਹੀ ਤੇ ਅਸਲ ਆਪਣੇ ਪੰਜਾਬ ਦਾ ਪਤਾ ਲੱਗ ਜੇ ਵੀ ਜੋ ਇਆਲੀ ਸਾਹਿਬ ਸਿਧਾਂਤਾਂ ਦੇ ਖੜੇ ਆ, ਆਪਾਂ ਉਹਨਾਂ ਦੇ ਵਿਚਾਰਾਂ ਨਾਲ ਸਹੀ ਆ। ਜੇ ਤਾਂ ਸਹੀ ਆ, ਮੈਂ ਇੱਕ ਜੈਕਾਰਾ ਛੱਡੂੰਗਾ ਦੋਨੇ ਹੱਥ ਖੜੇ ਕਰਕੇ, ਬੋਲੇ ਸੋ ਨਿਹਾਲ।
ਇਸ ਲਈ ਬਾਕੀ ਵਿਸਤਾਰ ਨਾਲ ਸਾਡੇ ਲੀਡਰ ਸਾਹਿਬ, ਇਆਲੀ ਸਾਹਿਬ ਦੱਸਣਗੇ। ਮੈਂ ਤਾਂ ਹੱਥ ਜੋੜ ਕੇ ਬੇਨਤੀ ਕਰਦਾ ਵੀ ਤੁਸੀਂ ਉਦੋਂ ਧਿਆਨ ਨਾਲ ਵੋਟ ਪਾਉਣੀ ਹੈ, ਕਿਉਂਕਿ ਆਹ ਨਿਸ਼ਾਨ ਹੈ ਜੀ ਬੈਟਰੀ ਤੇ ਟਰੱਕ, ਦੋ ਤੁਹਾਨੂੰ ਮਿਲਣੀਆਂ ਪਰਚੀਆਂ। ਉਹਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਦੀ ਜਿਹੜੀ ਮਿਲਣੀ ਹੈ ਉਹ ਟਰੱਕ ਤੇ ਮੋਹਰ ਲਾਉਣੀ ਹੈ, ਇੱਕ ਬਲਾਕ ਸੰਮਤੀ ਹੈ, ਉਹ ਤੁਸੀਂ ਟਾਰਚ ਤੇ ਲਾਉਣੀ ਹੈ। ਇਹ ਚੀਜ਼ ਦਾ ਧਿਆਨ ਰੱਖਣਾ ਪੂਰਾ ਗੌਰ ਨਾਲ। ਉਸ ਦਿਨ ਤੁਸੀਂ ਪੂਰਾ ਜ਼ੋਰ ਲਾ ਕੇ ਇਆਲੀ ਸਾਹਿਬ ਨੂੰ ਕਾਮਯਾਬ ਕਰ ਦਿਓ। ਮੈਂ ਇੰਨਾ ਕਹਿੰਦਾ ਹੁੰਦਾ, ਖੇਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।